ਹਾਲਾਤ ਦੱਸਾਂ ਤੁਹਾਨੂੰ ਮੇਰੇ ਬਾਬਿਆਂ ਦੇ। ਇੱਕ ਬਾਬੇ ਕੋਲ ਗਏ ਨੇ, ਉਹ ਕਹਿੰਦੇ ਮੈਂ ਨਾਂ ਨਹੀਂ ਲੈਣਾ ਚਾਹੁੰਦੀ ਤੇ ਮੈਂ ਪੁੱਛਣਾ ਵੀ ਨਹੀਂ ਚਾਹੁੰਦਾ। ਮੈਂ ਬਹੁਤ ਸਾਰੇ ਲੋਕਾਂ ਨੂੰ ਇਹੋ ਜਿਹਿਆਂ ਨੂੰ ਜਾਣਦਾ ਵਾਂ, ਮੈਂ ਪੁੱਛਣਾ ਵੀ ਨਹੀਂ ਚਾਹੁੰਦਾ ਉਹਨਾਂ ਦੇ ਬਾਰੇ। ਉਹ ਬਾਬੇ ਕੋਲ ਗਏ ਤੇ ਬਾਬਾ ਜੀ ਅੱਗੋਂ ਕੀ ਕਹਿੰਦੇ ਨੇ, ਬੜਾ ਵੱਡਾ ਡੇਰਾ ਚਲਾਉਂਦੇ ਨੇ ਜੀ ਉਹ।
ਜੀ ਜੀ ਜੀ।
ਉਹ ਅੱਗੋਂ ਕਹਿੰਦੇ ਨੇ ਕਿ ਸੁਪਨੇ ਓਨੇ ਕੁ ਪਾਲਿਆ ਕਰੋ ਜਿੰਨੇ ਕੁ ਤੁਹਾਡੇ ਬੱਚਿਆਂ ਦੇ ਪੂਰੇ ਹੋ ਸਕਦੇ ਆ, ਐਡੇ ਵੱਡੇ ਸੁਪਨੇ ਕਿਉਂ ਪਾਲ ਲੈਂਦੇ ਹੋ ਵੀ ਦੱਸੋ। ਇਹੋ ਜਿਹੇ ਬਾਬਿਆਂ ਨੇ ਤੇ ਆਸ਼ੀਰਵਾਦ ਦੇਣਾ ਹੁੰਦਾ ਵੀ ਬੱਚਾ ਤਰੱਕੀ ਕਰੇ ਯਾਰ, ਬੱਚਾ ਕੁਝ ਮਤਲਬ ਜ਼ਿੰਦਗੀ ਦੇ ਵਿੱਚ ਬਣੇ, ਕਿ ਅੱਗੋਂ ਮਿਹਣੇ ਮਾਰ ਕੇ ਤੋਰਨਾ ਹੁੰਦਾ। ਔਰ ਲੜਕੀ ਦਾ ਮੋਬਾਈਲ ਇਹਨਾਂ ਨੇ ਮੈਨੂੰ ਦਿਖਾਇਆ, ਟੁੱਟਾ ਪਿਆ ਸੀਗਾ। ਉਹਨੇ ਆਪਣੇ ਬਾਪ ਨੂੰ ਅੱਜ ਤੱਕ ਨਹੀਂ ਦੱਸਿਆ ਕਿ ਮੇਰਾ ਇਹ ਜਿਹੜਾ ਫੋਨ ਵੀ ਟੁੱਟਾ ਪਿਆ ਵਾ।
ਉਹਨਾਂ ਨੇ ਕਿਹਾ ਕਿ ਤੁਸੀਂ ਇਹਨੂੰ ਵਿਆਹ ਦਿਓ, ਪਰ ਕੁੜੀ 17 ਸਾਲ ਦੀ ਹੈ, ਪਰ ਮੈਂ ਵਿਆਹ ਕਿਵੇਂ
ਵਿਆਹ ਕੇ ਨਿਬੇੜ ਦੇ ਤੂੰ ਵਿਆਹ ਕੇ।
ਅੱਛਾ, ਬਾਬਾ ਜੀ ਕਹਿੰਦੇ ਵੀ 17 ਸਾਲ ਦੀ ਕੁੜੀ ਆ, ਵੀ ਇੰਨੇ ਯੱਬ ਕਰਨਾ, ਇਹਨੂੰ ਵਿਆਹ ਦੋ। ਯਾਰ, ਲੱਖ ਲਾਹਨਤ ਹੈ ਤੁਹਾਡੇ ਉੱਤੇ। ਤੁਸੀਂ ਇੱਕ ਚੀਜ਼ ਸਮਝੋ, ਗੁਰਦੁਆਰੇ ਤੋਂ ਸਰੂਪ ਆਉਂਦਾ ਨਾ, ਜਦੋਂ ਤੁਸੀਂ ਆਪਾਂ ਪਾਠ ਬੁੱਕ ਕਰਾਉਂਦੇ ਆ, ਤੇ ਜੇ ਕੋਈ ਪਾਠੀ ਨੂੰ ਪੈਸੇ ਵੀ ਫੜਾਉਣੇ ਚਾਹਵੇ ਨਾ ਕੋਈ, ਤੇ ਉਹ ਚੋਰੀ ਸਮਝੀ ਜਾਂਦੀ ਹੈ ਕਿ ਨਹੀਂ ਦੇਣੇ। ਵੇਟਰਾਂ ਨੂੰ ਮਾੜੀ ਹਾਲਤ ਹੈ ਕਿ ਵੇਟਰ ਮਾਲਕ ਨਹੀਂ ਕਦੀ ਕਹਿੰਦਾ ਵੀ ਵੇਟਰ ਨੂੰ ਟਿੱਪ ਕਿਉਂ ਦੇ ਚੱਲੇ ਹੋ। ਕਿਸੇ ਰੈਸਟੋਰੈਂਟ ਦਾ ਮਾਲਕ, ਕਿਸੇ ਹੋਟਲ ਦਾ ਮਾਲਕ ਇਹ ਨਹੀਂ ਕਹਿੰਦਾ ਉਹਨੂੰ ਟਿੱਪ ਕਿਉਂ ਦੇ ਚੱਲੇ ਹੋ। ਤੇ ਜੇ ਪਾਠੀ ਨੂੰ ਕੋਈ ਚੋਰੀ ਪੈਸੇ ਦੇਣਾ ਚਾਹਵੇ ਤੇ ਉਹ ਵੀ ਚੋਰੀ ਸਮਝੀ ਜਾਂਦੀ। ਜੋ ਮਤਲਬ ਪਰਦੇ ਨਾਲ ਫੜਾਉਣਾ ਚਾਹਵੇ ਜਾਂ ਸ਼ਰੇਆਮ ਫੜਾਉਣਾ ਚਾਹਵੇ, ਉਹ ਵੀ ਚੋਰੀ 'ਚ ਗਿਣਿਆ ਜਾਂਦਾ। ਯਾਰ, ਇਹ ਹਾਲਾਤ ਨੇ। ਮੈਂ ਦਲੇਰ ਮਹਿੰਦੀ ਦੀ ਇੱਕ ਵੀਡੀਓ ਸੁਣਦਾ ਸੀਗਾ, ਬਹੁਤ ਮਹਾਨ ਮਤਲਬ ਸਿੰਗਰ ਨੇ ਸਾਡੇ, ਉਹ ਕਿਸੇ ਟਾਈਮ ਰਾਗੀ ਸਿੰਘ ਰਹੇ ਨੇ। ਉਹਨਾਂ ਦੀ ਵੀਡੀਓ ਹੈ, ਮੈਂ ਤੁਹਾਨੂੰ ਵੀ ਭੇਜਦਾ। ਉਹ ਕਹਿੰਦੇ ਜੀ ਜਦੋਂ ਮੈਂ ਨਵਾਂ ਨਵਾਂ ਕੰਮ ਸ਼ੁਰੂ ਕੀਤਾ ਸੀ ਨਾ, ਮੈਂ ਕੀਰਤਨ ਕਰਦਾ ਹੁੰਦਾ ਸੀ ਗਾਉਣ ਤੋਂ ਪਹਿਲਾਂ, ਉਦੋਂ ਗਾਉਣਾ ਮੈਂ ਥੋੜ੍ਹਾ ਥੋੜ੍ਹਾ ਸ਼ੁਰੂ ਕੀਤਾ ਸੀਗਾ। ਔਰ ਦਿੱਲੀ ਕਮੇਟੀ ਦਾ ਇੱਕ ਅਹੁਦੇਦਾਰ ਹੈ, ਅੱਜ ਬਹੁਤ ਵੱਡੇ ਮਤਲਬ ਅਹੁਦੇ ਦੇ ਉੱਤੇ ਹੈ, ਉਹਦੇ ਬੇਟੇ ਦੀ ਸ਼ਾਦੀ ਸੀਗੀ ਤੇ ਸਵੇਰੇ ਮੈਨੂੰ ਸੱਦ ਲਿਆ ਉਹਨਾਂ ਕੀਰਤਨ ਦੇ ਉੱਤੇ। ਔਰ ਕੀਰਤਨ ਦੇ ਉੱਤੇ 10 ਵਜੇ ਦੇ ਆ ਕੇ ਬੈਠੇ ਆ ਤੇ 1 ਵਜੇ ਤੱਕ ਕੀਰਤਨ ਨਹੀਂ ਮਤਲਬ ਚਲਾਇਆ, ਨਾ ਸਾਨੂੰ ਕੋਈ ਨਾਸ਼ਤਾ, ਨਾ ਸਾਨੂੰ ਕੋਈ ਪਾਣੀ, ਨਾ ਦੁੱਧ, ਨਾ ਚਾਹ। ਔਰ 1 ਵਜੇ ਕੀਰਤਨ ਕਰਾ ਕੇ ਸਾਨੂੰ ਤਿੰਨ ਜਣਿਆਂ ਨੂੰ ਮਿਲਿਆ 500 ਰੁਪਈਆ, ਜਿਹੜਾ ਅਸੀਂ 150 150 ਵੰਡਿਆ। ਔਰ ਉਸ ਤੋਂ ਬਾਅਦ ਉਹੀ ਪ੍ਰਧਾਨ ਮੈਨੂੰ ਕਹਿੰਦਾ, ਯਾਰ ਤੂੰ ਗਾ ਵੀ ਲੈਨਾ, ਸ਼ਾਮ ਨੂੰ ਆ ਜੀਂ ਮੇਰੇ ਕੋਲ। ਔਰ ਸ਼ਾਮ ਨੂੰ ਕਹਿੰਦਾ ਮੈਂ ਦੋ ਗਾਣੇ ਗਾਏ ਤੇ 5-500 ਦੇ ਨੋਟ ਤੇ 50,000 ਤੋਂ ਉੱਤੇ ਜਿਹੜਾ ਰੁਪਈਆ ਮੈਨੂੰ ਮਤਲਬ ਹੋਇਆ। ਆਹ ਹਾਲਤ ਹੈ ਯਾਰ ਸਾਡੇ ਧਰਮ ਦੀ, ਆਹ ਹਾਲਾਤ ਨੇ। ਮਤਲਬ ਜਿਨ੍ਹਾਂ ਚੀਜ਼ਾਂ ਨੇ ਸਾਡੇ ਬੱਚਿਆਂ ਨੂੰ ਬਚਾਉਣਾ ਧਰਮ ਨੇ, ਬਾਣੀ ਨੇ, ਉਹ ਭੁੱਖੇ ਮਰਦੇ ਨੇ। ਤੇ ਜਿਨ੍ਹਾਂ ਸਿਰਫ ਗਾਉਣਾ, ਮੈਂ ਗਾਉਣ ਵਜਾਉਣ ਵਾਲੇ, ਉਹ ਸਾਡਾ ਉਹਨਾਂ ਕੋਲ ਫਨ ਹੈ, ਉਹ ਫਨਕਾਰ ਨੇ ਸਾਡੇ, ਪਰ ਜਿਨ੍ਹਾਂ ਨੂੰ ਸਾਂਭਣ ਦੀ ਲੋੜ ਹੈ ਇਹਨਾਂ ਨੂੰ ਵੀ ਸਾਂਭ ਲਈਏ। ਮੈਂ ਅੱਜ ਦਾ ਨਹੀਂ, ਮੈਂ ਪਿਛਲੇ ਸਾਲ ਦਾ ਇੱਕ ਪ੍ਰਣ ਕੀਤਾ ਹੋਇਆ ਆਪਣੀ ਜ਼ਿੰਦਗੀ ਦੇ ਵਿੱਚ, ਮੈਂ ਕਿਸੇ ਵੀ ਧਾਰਮਿਕ ਪ੍ਰੋਗਰਾਮ ਤੇ ਜਾਵਾਂ, ਚਾਹੇ ਅੱਗੇ ਪੰਡਤ ਬੈਠਾ, ਚਾਹੇ ਅੱਗੇ ਪਾਠੀ ਸਿੰਘ ਹੈ, ਚਾਹੇ ਅੱਗੇ ਕੋਈ ਕੀਰਤਨ ਕਰ ਰਿਹਾ। ਬਹੁਤ ਸਾਰੇ ਕੀਰਤਨ ਸਿੰਘ ਸੌਖੇ ਵੀ ਨੇ, ਪਰ ਬਲਕ ਦੇ ਵਿੱਚ ਜਿਹੜੇ ਉਹ ਭੁੱਖੇ ਮਰਦੇ ਨੇ। ਮੈਂ ਜ਼ਿੰਦਗੀ 'ਚ ਇੱਕ ਅਸੂਲ ਬਣਾ ਲਿਆ ਸੀਗਾ ਕਿ ਜਿਸ ਦਿਨ ਮੈਂ ਕਿਤੇ ਜਾਊਂਗਾ ਖੁਸ਼ੀ ਗਮੀ ਦੇ ਪ੍ਰੋਗਰਾਮ ਦੇ ਉੱਤੇ, ਮੇਰੀ ਜੇਬ 'ਚ ਜਿੰਨੇ ਪੈਸੇ ਹੋਣਗੇ ਮੈਂ ਉਹਦਾ ਦਸਵੰਧ ਕੱਢ ਕੇ ਉਸੇ ਵੇਲੇ, ਮਤਲਬ ਉਸ ਦਿਨ ਵੀ ਮੈਂ 1000 ਰੁਪਈਆ ਕੱਢਿਆ ਸੀ, 10,000 ਰੁਪਈਆ ਸੀਗਾ ਮੇਰੀ ਜੇਬ 'ਚ, ਉਸੇ ਵੇਲੇ ਮੈਂ ਉਹਦਾ ਦਸਵੰਧ ਕੱਢ ਕੇ ਪਾਠੀ ਤੇ ਕੀਰਤਨ ਸਿੰਘ ਨੂੰ ਜਿਹੜਾ ਉੱਥੇ ਦਊਂਗਾ। ਸੋ ਇਹਨਾਂ ਲੋਕਾਂ ਦਾ ਤੁਹਾਡਾ ਕੁਛ ਨਹੀਂ ਜਾਣਾ ਜੇ ਤੁਸੀਂ 10,000 ਚੋਂ ਇਹਨਾਂ ਨੂੰ 1000 ਰੁਪਈਆ ਵੀ ਦਿੰਦੇ ਹੋ। ਇਹ ਚੀਜ਼ਾਂ ਹੀ ਸਿੱਖ ਲਓ ਯਾਰ, ਮਿਸ਼ਨਰੀਆਂ ਤੋਂ ਸਿੱਖ ਲਓ ਕਿੰਨਾ ਉਹਨਾਂ ਦਾ ਧਰਮ ਵੱਧ ਫੁੱਲ ਰਿਹਾ।
ਕੋਈ ਗਲਤੀ ਥੋੜੀ ਆ, ਮੈਂ ਤਾਂ ਸਲਾਹੁੰਦਾ ਯਾਰ ਉਹਨਾਂ ਨੂੰ ਕਿ ਆਪਣੇ ਧਰਮ ਨੂੰ ਕਿੰਨਾ ਵਧਾ ਫੈਲਾ ਰਹੇ ਨੇ। ਉਹਨਾਂ ਵੱਲੋਂ ਉਹਨਾਂ ਦੇ ਬੱਚਿਆਂ ਦਾ ਮੈਡੀਕਲ ਫ੍ਰੀ, ਐਜੂਕੇਸ਼ਨ ਫ੍ਰੀ, ਖਾਣ ਪੀਣ ਫ੍ਰੀ, ਤੇ ਸਾਡੇ ਲੋਕ ਇਹਨਾਂ ਕੋਲ ਰੋਟੀ ਵੀ ਨਹੀਂ ਹੈਗੀ ਕਮਾ ਕੇ ਯਾਰ, ਰੋਟੀ ਦੇਣੀ ਕੀ ਹੈ ਕਿਸੇ ਨੇ।
ਇਹ ਵੀ ਵੀਰ ਜੀ ਮੈਨੂੰ, ਮੈਂ ਨਾ ਕੱਪੜੇ ਸਟਿਚ ਕਰ ਲੈਂਦੀ ਆ, ਮੇਰੇ ਕੋਲੇ ਆਉਂਦੀਆਂ ਆ ਭੈਣਾਂ, ਉਹ ਮੈਨੂੰ ਕਹਿੰਦੀ ਤੁਸੀਂ ਤਾਂ ਐਵੇਂ ਤਰਲੇ ਲੈਂਦੇ, ਸਾਡੇ 'ਚ ਹੋਵੋ, ਤੁਹਾਨੂੰ ਸਾਡੇ ਬੱਚਿਆਂ ਨੂੰ PhD ਤੱਕ ਨਾ ਕਰਾ ਦਈਏ ਤਾਂ ਕਿ ਉਹ।
ਉਹ ਕਹਿੰਦੇ ਨੇ ਕਿ ਸਾਡੇ ਕੋਲ ਮਿਸ਼ਨਰੀ ਵੀ ਆਉਂਦੇ ਨੇ ਕਿ ਤੁਸੀਂ ਐਵੇਂ ਤਰਲੇ ਕੱਢ ਲੈਂਦੇ ਹੋ, ਤਰਲੇ ਕੱਢਦੇ, ਸਾਡੇ ਕੋਲ ਆ ਜਾਓ, ਅਸੀਂ ਤੁਹਾਡੇ ਬੱਚੇ ਹੀ ਪੜ੍ਹਾ ਦਿਆਂਗੇ। ਮਤਲਬ ਜੇ ਉਹ ਲੋਕਾਂ ਨੂੰ ਕੁਝ ਦਿੰਦੇ ਤਾਂ ਧਰਮ ਤਾਂ ਹੀ ਤਬਦੀਲ ਹੁੰਦਾ। ਜੇ ਮੇਰੀਆਂ ਲੋੜਾਂ ਹੀ ਨਹੀਂ ਪੂਰੀਆਂ ਹੋਣਗੀਆਂ, ਮੇਰੇ ਬੱਚੇ ਹੀ ਭੁੱਖੇ ਮਰਦੇ ਹੋਣਗੇ, ਤੇ ਮੈਨੂੰ ਜਿਹੜਾ ਆਸਰਾ ਦਊਗਾ ਮੈਂ ਜਾਣਾ ਹੀ ਆ ਨਾ ਯਾਰ। ਮਤਲਬ ਉਹਨਾਂ ਤੋਂ ਹੀ ਸਿੱਖ ਲਓ ਕੁਝ। ਸੋ ਮੈਂ ਇਹਦੇ ਵਿੱਚ ਅੱਜ ਰੱਖੜੀ ਦਾ ਤਿਉਹਾਰ ਹੈ, ਕੋਈ ਮਾੜਾ ਚੰਗਾ ਨਹੀਂ ਬੋਲਣਾ। ਮੇਰੀ ਬੇਨਤੀ ਹੈ ਸਾਰਿਆਂ ਨੂੰ, ਜਿੰਨੇ ਧਾਰਮਿਕ ਆਗੂ ਨੇ ਸਾਡੇ ਸਾਰ ਹਰਜਿੰਦਰ ਸਿੰਘ ਧਾਮੀ, ਮੈਂ ਗਿਣਦਾ ਕਿ ਬਹੁਤ ਇਮਾਨਦਾਰ ਬੰਦੇ ਨੇ। ਮੈਂ ਅੱਜ ਤੱਕ ਇੰਨੇ ਸਾਲ ਉਹਨਾਂ ਨੂੰ ਹੋ ਗਏ, ਕੋਈ ਕਰਪਸ਼ਨ ਦਾ ਦੋਸ਼ ਉਹਨਾਂ ਦੇ ਉੱਤੇ ਸੁਣਿਆ ਨਹੀਂ, ਮਾੜਾ ਕੰਮ ਕੋਈ ਉਹਨਾਂ ਦਾ ਸੁਣਿਆ ਨਹੀਂ। ਹਾਂ, ਵਿਚਾਰਕ ਮਤਭੇਦ ਲੱਖ ਚੱਲਦੇ ਰਹਿੰਦੇ ਨੇ। ਮੈਂ ਉਹਨਾਂ ਨੂੰ ਅਪੀਲ ਕਰਦਾ, ਸਾਰ ਸੁਖਬੀਰ ਸਿੰਘ ਬਾਦਲ ਨੂੰ ਅਪੀਲ ਕਰਦਾ, ਗਿਆਨੀ ਹਰਪ੍ਰੀਤ ਸਿੰਘ ਜੀ ਜਿਹੜੇ ਵਾਚਦੇ ਰਹਿੰਦੇ ਨੇ ਕੌਮ ਨੂੰ, ਮੈਂ ਉਹਨਾਂ ਨੂੰ ਅਪੀਲ ਕਰਦਾ, ਸਾਡੇ CKD ਦੇ ਪ੍ਰਧਾਨ ਨੇ ਇੰਦਰਬੀਰ ਸਿੰਘ ਨਿੱਝਰ ਜਿਹੜੇ ਚੀਫ ਖਾਲਸਾ ਦੀਵਾਨ ਦੇ ਐਜੂਕੇਸ਼ਨ ਸੰਸਥਾਵਾਂ ਦੇ, ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਬੇਨਤੀ ਕਰਦਾ ਕਿ ਕਮ ਸੇ ਕਮ ਪਾਠੀ ਸਿੰਘਾਂ ਦਾ, ਪੰਡਤਾਂ ਦੇ ਬੱਚਿਆਂ ਦਾ ਖਿਆਲ ਹੀ ਰੱਖਿਆ ਜਾਵੇ, ਉਹਨਾਂ ਦੀ ਐਜੂਕੇਸ਼ਨ ਹੀ ਫ੍ਰੀ ਕੀਤੀ ਜਾਵੇ, ਨਹੀਂ ਤੇ ਕਮ ਸੇ ਕਮ 50% ਹੀ ਇਹਨਾਂ ਨੂੰ ਕੋਈ ਫੀਸ ਹੀ ਘੱਟ ਕੀਤੀ ਜਾਵੇ। ਸੋ ਇਸ ਤਰੀਕੇ ਨਾਲ ਲੋਕਾਂ ਨੂੰ ਆਪਾਂ ਸਾਂਭ ਲਈਏ। ਧਰਮ ਤੁਹਾਡਾ ਕਿੱਥੇ ਚਲ ਗਿਆ ਯਾਰ, ਕਿੱਥੇ ਅਸੀਂ ਲੋਕ ਚਲ ਗਏ? ਅਸੀਂ ਸਿਰਫ ਫੁਕਰਪੁਣੇ ਦੇ ਵਿੱਚ, ਮਤਲਬ ਇਹਨਾਂ ਚੱਕਰਾਂ ਦੇ ਵਿੱਚ ਪੈ ਗਏ ਆ, ਕੋਈ ਕਿਸੇ ਦਾ ਖਿਆਲ ਨਹੀਂ ਕਰਦੇ। ਸੋ ਮੇਰੀ ਅੱਜ ਸਾਰਿਆਂ ਨੂੰ ਬੇਨਤੀ ਹੈ ਕਿ ਆਲੇ ਦੁਆਲੇ ਜਿੰਨੇ ਤੁਹਾਡੇ ਪਾਠੀ ਸਿੰਘ ਨੇ ਉਹਨਾਂ ਦਾ ਖਿਆਲ ਰੱਖਿਆ ਕਰੋ। ਔਰ ਇਹਦੇ ਨਾਲ ਵੀਡੀਓ ਦੇ ਅਸੀਂ ਉੱਤੇ ਇਹਨਾਂ ਦੇ ਬੇਟੇ ਦਾ ਗੂਗਲ ਪੇ ਨੰਬਰ ਹੈ, ਉਹ ਵੀ ਦੇਣ ਲੱਗੇ ਆ, ਜੇ ਕੋਈ ਮਦਦ ਕਰਨਾ ਚਾਹਵੇ। 1.5 ਲੱਖ ਦਾ ਨਾ ਤੇ ਇਹਦੇ ਬਿੱਲ ਤਰਨੇ ਨੇ, ਨਾ ਇਹਦੀ ਬੱਚੀ ਦੀ ਪੂਰੀ ਪੜ੍ਹਾਈ ਹੋਣੀ ਹੈ, ਨਾ ਇਹਦਾ ਕੋਈ ਘਰ ਬਣਨਾ, ਨਾ ਇਸ ਭੈਣ ਦਾ ਇਲਾਜ ਹੋਣਾ। ਸਾਰਿਆਂ ਨੂੰ ਮੇਰੀ ਅਪੀਲ ਹੈ ਯਾਰ, ਮਤਲਬ ਇਹੋ ਜਿਹੇ ਥਾਂ ਦੇ ਉੱਤੇ ਜ਼ਰੂਰੀ ਨਹੀਂ ਹਰ ਬੰਦੇ ਕੋਲ ਗੂਗਲ ਪੇ ਹੈ, ਕੋਈ 10 ਰੁਪਈਏ ਦੀ ਮਦਦ ਵੀ ਕਰ ਦੇਵੇ, ਤੇ ਜੇ ਲੱਖ ਬੰਦਾ ਕਰੂਗਾ ਤੇ 10 ਲੱਖ ਹੋ ਜਾਊਗਾ ਯਾਰ। ਇਹਨਾਂ ਦਾ ਤੇ ਸਰਜੂ, ਤੁਹਾਡੇ ਤੇ 10 ਰੁਪਈਏ ਜਾਣੇ ਨੇ। ਇਹਨਾਂ ਦੇ ਬੇਟੇ ਦਾ ਗੂਗਲ ਪੇ ਨੰਬਰ ਹੈ, ਉੱਤੇ ਅਸੀਂ ਐਡ ਵੀ ਕਰ ਦਾਂਗੇ। ਜਸਕਰਨ ਸਿੰਘ ਇਹਨਾਂ ਦੇ ਬੱਚੇ ਦਾ ਨਾਂ ਹੈ, ਉਹਦਾ ਨੰਬਰ ਹੈ 6284085243। ਔਰ ਇੱਕ ਅਕਾਊਂਟ ਹੈ ਉਸ ਛੋਟੀ ਬੱਚੀ ਦੇ ਨਾਂ ਦੇ ਉੱਤੇ, ਜਿਹੜੀ ਜਸਪ੍ਰੀਤ ਇਹਨਾਂ ਦੀ ਬੇਟੀ ਹੈ, ਉਹਦਾ ਅਕਾਊਂਟ ਉਹਦੇ ਨਾਂ ਦੇ ਉੱਤੇ ਖੁੱਲ੍ਹਿਆ ਆ। ਉਹ ਵੀ ਪੂਰਾ ਤੁਹਾਨੂੰ ਅਕਾਊਂਟ ਡਿਟੇਲ ਜਿਹੜੀ ਪਾ ਦਿੱਤੀ ਜਾਊਗੀ। 1.5 ਲੱਖ ਰੁਪਈਆ ਅਸੀਂ ਦੇ ਦਿੱਤਾ ਔਰ ਤੁਹਾਡੇ ਥੋੜ੍ਹੇ ਥੋੜ੍ਹੇ ਬੂੰਦ ਬੂੰਦ ਦੇਣ ਦੇ ਨਾਲ ਇਹਨਾਂ ਦਾ ਜਿਹੜਾ ਸਾਗਰ ਭਰ ਜਾਣਾ। ਔਰ ਬੜੀ ਦੂਰੋਂ ਇਹ ਚੱਲ ਕੇ ਆਏ ਨੇ ਤੇ ਦਿਮਾਗ 'ਚ ਤੇ ਇਹਨਾਂ ਦੇ ਪਤਾ ਨਹੀਂ ਵੀ ਇਹਨਾਂ ਕਿੰਨੀ ਕੁ ਸਾਡੀ 10, 20, 30 ਹਜ਼ਾਰ ਦੀ ਮਦਦ ਕਰਨੀ, ਪਰ ਜੋ ਸਾਡੇ ਕੋਲ ਬਣਿਆ ਅਸੀਂ ਤਿੰਨਾਂ ਨੇ ਇਹਨਾਂ ਨੂੰ ਅੱਜ ਇੱਥੇ ਦੇ ਦਿੱਤਾ। ਔਰ ਬੇਟੀ ਇਹਨਾਂ ਦੀ ਮੈਂ ਇੱਕ ਵਾਅਦਾ ਕੀਤਾ ਕਿ ਤੁਹਾਡੇ ਅਕਾਊਂਟ 'ਚ ਚਵਾਨੀ ਵੀ ਨਾ ਆਵੇ, ਬੇਟੀ ਤੁਹਾਡੀ ਪੜ੍ਹਾਈ ਤੋਂ ਨਹੀਂ ਰਹਿਣ ਦਿੰਦੇ, ਅੱਵਲ ਤੇ ਆ ਜਾਣਗੇ। ਦੁਨੀਆ ਇੰਨੀ ਮਤਲਬ ਦਿਆਲੂ ਹੈ ਕਿ ਤੁਹਾਡਾ ਘਰ ਭਰ ਦੇਣਗੇ। ਨਹੀਂ ਆਏ ਤੇ ਬੇਟੀ ਦੀ ਤੁਹਾਡੀ ਪੜ੍ਹਾਈ ਦੀ ਜ਼ਿੰਮੇਵਾਰੀ ਸਾਡੀ ਹੈ, ਭਾਵੇਂ ਬੇਟੇ ਦੀ ਜ਼ਿੰਮੇਵਾਰੀ ਵੀ ਸਾਡੀ ਲਾ ਦਿਓ। ਧੰਨਵਾਦ। ਮੇਰੇ ਮਨ 'ਚ ਸੀਗਾ ਕਿ ਜਿਹੜੇ ਸਾਡੇ ਪਾਠੀ ਸਿੰਘ ਨੇ, ਜਿਹੜੇ ਸਾਨੂੰ ਗੁਰੂ ਨਾਲ ਜੋੜਦੇ ਨੇ, ਉਹਨਾਂ ਦੇ ਬਾਰੇ ਕੋਈ ਨਾ ਕੋਈ ਗੱਲ ਕੀਤੀ ਜਾਵੇ। ਔਰ ਇਸ ਦੌਰਾਨ ਇਹ ਸਾਰ ਬੇਅੰਤ ਸਿੰਘ ਨੇ ਮੁੱਦਕੀ ਫਿਰੋਜ਼ਪੁਰ 'ਚ ਆ ਜੀ, ਫਿਰੋਜ਼ਪੁਰ ਤੋਂ ਇਹ ਪਾਠੀ ਸਿੰਘ ਨੇ, ਇਹਨਾਂ ਦਾ ਤੇ ਇਹਨਾਂ ਦੇ ਮਿਸਿਸ ਜਿਹੜੇ ਭੈਣ ਜੀ ਨੇ ਸਾਡੇ, ਉਹਨਾਂ ਦਾ ਇੱਕ ਦਿਨ ਮੈਨੂੰ ਫੋਨ ਆਇਆ ਕਿ ਸਾਡੇ ਜਿਹੜੇ ਹਾਲਾਤ ਉਹ ਬਹੁਤ ਖਰਾਬ ਨੇ ਔਰ ਕਰੀਬ ਜਿਹੜੀ ਮਤਲਬ 5-7 ਹਜ਼ਾਰ ਦੇ ਉੱਤੇ ਹੀ ਡਿਊਟੀ ਜਿਹੜੀ ਕਰ ਰਿਹਾ ਮੈਂ 30 ਸਾਲਾਂ ਤੋਂ ਵੱਖ-ਵੱਖ ਗੁਰਦੁਆਰਿਆਂ ਦੇ ਵਿੱਚ, ਔਰ ਮੇਰੀ ਬੇਟੀ ਨੇ ਜਿਹੜੀ ਐਡਮਿਸ਼ਨ ਲਈ ਹੈ ਉਹ ਖਾਲਸਾ ਕਾਲਜ।
ਜੀ ਜੀ।
ਔਰ ਜਿਸ ਦਿਨ ਮੈਂ ਹਾਲਾਤ ਦੇਖੋ ਇਹਨਾਂ ਦੇ ਕੀ ਬਣਦੇ ਆ, ਜਿਸ ਦਿਨ ਮੈਂ ਐਡਮਿਸ਼ਨ ਉਹਦੀ ਕਰਾਉਣ ਆਇਆ ਸੀਗਾ ਤੇ ਉਸ ਦਿਨ ਮੇਰੀ ਗੈਰ ਹਾਜ਼ਰੀ ਸੀਗੀ, ਮੈਂ ਗੁਰਦੁਆਰੇ ਦੇ ਮੈਂਬਰ ਨੂੰ ਕਹਿ ਕੇ ਆਇਆ ਸੀਗਾ, ਪਰ ਉਸ ਤੋਂ ਬਾਅਦ ਮੈਨੂੰ ਉੱਥੋਂ ਸੇਵਾ ਮੁਕਤ ਕਰ ਦਿੱਤਾ ਗਿਆ, ਉਸ ਕੰਮ ਤੋਂ ਵੀ ਢਾਹ ਦਿੱਤਾ ਗਿਆ। ਮੈਂ ਨਹੀਂ ਕਹਿੰਦਾ ਉਹ ਗਲਤ ਹੋਣਗੇ, ਹਾਂ ਤੁਹਾਡੀ ਜ਼ਿੰਮੇਵਾਰੀ ਆ, ਜੇ ਦੱਸ ਦਿੱਤਾ ਸੀ ਤੇ ਉਹਨਾਂ ਨੂੰ ਵੀ ਕਰ ਲੈਣਾ ਚਾਹੀਦਾ ਸੀ, ਪਰ ਹਾਲਾਤ ਵੇਖ ਕੇ ਮਤਲਬ ਜੋ ਸਾਡੇ ਮਨ ਦੇ ਵਿੱਚ ਆਇਆ ਵੀ ਅੱਜ ਰੱਖੜੀ ਦੇ ਤਿਉਹਾਰ ਤੇ ਇਹ ਕੀਤਾ ਜਾਵੇ। ਔਰ ਇਹਨਾਂ ਦੱਸਿਆ ਕਿ ਖੁੱਲ੍ਹੇ ਪਾਠ ਹੁਣ ਮੈਂ ਮਹੀਨੇ ਦੇ 5-4 ਕਰਦਾ, ਜਿਹਦੇ ਵਿੱਚ 1200 ਰੁਪਈਆ ਪਾਠ ਦਾ ਮਿਲਦਾ ਔਰ ਮੇਰਾ ਖਿਆਲ ਹੈ 4 ਤੋਂ 5000 ਰੁਪਈਆ ਜਿਹੜਾ ਬਣਦਾ। ਔਰ ਸੁਪਨਾ ਸੀਗਾ ਸਾਡੀ ਬੇਟੀ ਦਾ ਵੀ ਆਈਲੈਟਸ ਕਰ ਲਵੇ, ਔਰ ਕਹਿੰਦੇ ਮਾੜੇ ਦੇ ਮਾੜੇ ਭਾਗ, ਜਿੱਦਾਂ ਇਹਨਾਂ ਦੱਸਿਆ ਵੀ ਸਪਾਊਸ ਵੀਜ਼ੇ ਹੀ ਬੰਦ ਹੋ ਗਏ, ਇਹਨਾਂ ਨੂੰ ਇਹ ਸੀਗਾ ਕਿ ਚੰਗਾ ਘਰ ਮਿਲ ਜੂਗਾ ਤੇ ਬੇਟੀ ਬਾਹਰ ਚਲੇ ਜਾਊਗੀ। ਔਰ ਇੱਥੇ ਇਹਨਾਂ ਖਾਲਸਾ ਕਾਲਜ ਦੇ ਵਿੱਚ ਐਡਮਿਸ਼ਨ ਉਹਦੀ ਕਰਾਈ ਹੈ ਫੈਸ਼ਨ ਡਿਜ਼ਾਈਨਿੰਗ ਦੇ ਵਿੱਚ ਜੀ।
ਜੀ ਜੀ।
ਔਰ ਬੇਟੀ ਦੀ ਫੀਸ ਹੈ 3 ਸਾਲਾਂ ਦੀ ਪੂਰੇ ਕੋਰਸ ਦੀ 3 ਲੱਖ ਰੁਪਈਏ ਦੇ ਕਰੀਬ, ਜਿਹਦੀ 94,500 ਰੁਪਈਆ ਪਰ ਈਅਰ ਜਿਹੜੀ ਫੀਸ ਜਾਣੀ ਹੈ, ਉਹ ਵੀ ਇਹਨਾਂ ਦੇ ਕੋਲ ਹੈ ਨਹੀਂ ਸੀ। ਔਰ ਇੱਕ ਕਥਾਵਾਚਕ ਨੇ, ਕੀਰਤਨੀ ਸਿੰਘ ਨੇ, ਬਾਬਾ ਜੌਨੀ ਜੀ, ਰਵਿੰਦਰ ਸਿੰਘ ਜੌਨੀ, ਉਹਨਾਂ ਨੇ ਇਹਨਾਂ ਨੂੰ ਕਿਹਾ ਕਿ ਤੁਸੀਂ ਉੱਥੇ ਚਲੇ ਜਾਓ, ਜੇ ਕੋਈ ਉੱਥੇ ਲੋੜ ਵੇਲੇ ਉਸ ਵੇਲੇ ਪੈਸੇ ਦੇਣੇ ਪਏ ਤਾਂ ਮੈਂ ਦੇ ਦੂੰਗਾ। ਤੇ 25,000 ਰੁਪਈਆ ਉਹਨਾਂ ਨੇ ਉਦਣ ਇੱਥੇ ਗੂਗਲ ਪੇ ਕੀਤਾ ਤੇ ਫਿਰ ਬੱਚੀ ਨੂੰ ਐਡਮਿਸ਼ਨ ਮਿਲੀ। ਕਾਲਜ ਤੇ ਸਕੂਲ ਕੋਈ ਉਧਾਰ ਵੀ ਨਹੀਂ ਕਰਦਾ ਕਿਸੇ ਨਾਲ ਵੀ ਇਹ ਕਹਿ ਦੇਣ ਵੀ ਲੈ ਕੇ ਹੀ ਆ ਜਾਂਦੇ ਆ। ਉਸ ਦਿਨ ਇਹਦੀ ਜਿਹੜੀ ਉੱਥੇ ਐਡਮਿਸ਼ਨ ਹੋਈ ਹੈ ਬੱਚੀ ਦੀ, ਬੱਚੀ ਤੁਹਾਨੂੰ ਅਸੀਂ ਇਹਦੇ ਵਿੱਚ ਦਿਖਾ ਨਹੀਂ ਰਹੇ, ਵੈਸੇ ਬੱਚੀ ਨਾਲ ਅਸੀਂ ਬੜਾ ਮਤਲਬ ਹਾਸਾ ਮਜ਼ਾਕ ਉੱਤੇ ਕੀਤਾ, ਉਹਦਾ ਚਿਹਰਾ ਜਿਹੜਾ ਉਹ ਬਲਰ ਕਰ ਦਿੱਤਾ ਜਾਊਗਾ। ਔਰ ਇਹਦੇ ਨਾਲ ਵੀ ਜੇ ਉਹਨਾਂ ਅੱਗੋਂ ਵੀ ਕਿਹਾ ਕਿ ਜੋ ਲੋੜ ਪਈ ਤਾਂ ਮੈਂ ਤੁਹਾਡੀ ਮਦਦ ਕਰੂੰਗਾ, ਪਰ ਇਸ ਚੀਜ਼ ਦੇ ਨਾਲ ਗੁਜ਼ਾਰਾ ਚੱਲ ਨਹੀਂ ਸਕਦਾ। ਬਹੁਤ ਬਹੁਤ ਬੁਰੇ ਜਿਹੜੇ ਹਾਲਾਤ ਨੇ, ਔਰ ਇੱਥੋਂ ਤੱਕ ਕਿ ਘਰ ਵੀ ਆਪਣਾ ਨਹੀਂ ਹੈਗਾ ਇਹਦਾ, ਇਹਨਾਂ ਨੂੰ ਘਰ ਵੀ ਸਰਕਾਰੀ ਜਗ੍ਹਾ ਮਿਲੀ ਹੈ ਜੀ ਕਿਤੇ।
ਪਿੰਡ ਦੇ
ਪੰਚਾਇਤ ਨੇ
ਔਰ ਹੁਣੇ ਮੈਨੂੰ ਬਿਜਲੀ ਦਾ ਬਿੱਲ ਦਿਖਾ ਰਹੇ ਸੀਗੇ, 14,500 ਰੁਪਈਆ ਮੀਟਰ ਦਾ ਬਕਾਇਆ ਬਣਿਆ ਪਿਆ, ਔਰ ਬਿਜਲੀ ਵਾਲੇ ਕਈ ਵਾਰੀ ਕੱਟਣ ਆ ਜਾਂਦੇ ਨੇ ਕਿ ਕੱਟ ਦਿੱਤਾ ਜੀ।
ਇਹ ਕੇਰਾਂ ਕੱਟਣ ਆਏ ਸੀ, ਪਰ ਉਹਨਾਂ ਨੂੰ
ਨਹੀਂ ਕੱਟਣ ਆਏ ਸੀ ਸਰ, ਮੈਂ ਮਿੰਨਤ ਤਰਲੇ ਕੱਢ ਕੇ ਫਿਰ ਘਰੇ ਹੈ ਨਹੀਂ ਸੀ।
ਇੱਕ ਬੇਟਾ ਇਹਨਾਂ ਦਾ, ਉਹ ਵੀ ਡੀਜ਼ਲ ਮਕੈਨਿਕ ਬਣਨਾ ਚਾਹੁੰਦਾ, ਪਰ ਕੋਈ ਪੈਸੇ ਨਹੀਂ ਹੈਗੇ। ਔਰ ਮੈਂ ਹਾਲਾਤ ਦੱਸਾਂ ਤੁਹਾਨੂੰ ਮੇਰੇ ਬਾਬਿਆਂ ਦੇ, ਇੱਕ ਬਾਬੇ ਕੋਲ ਗਏ ਨੇ, ਉਹ ਕਹਿੰਦੇ ਮੈਂ ਨਾਂ ਨਹੀਂ ਲੈਣਾ ਚਾਹੁੰਦੀ ਤੇ ਮੈਂ ਪੁੱਛਣਾ ਵੀ ਨਹੀਂ ਚਾਹੁੰਦਾ, ਮੈਂ ਬਹੁਤ ਸਾਰੇ ਲੋਕਾਂ ਨੂੰ ਇਹੋ ਜਿਹਿਆਂ ਨੂੰ ਜਾਣਦਾ ਵਾਂ, ਮੈਂ ਪੁੱਛਣਾ ਵੀ ਨਹੀਂ ਚਾਹੁੰਦਾ ਉਹਨਾਂ ਦੇ ਬਾਰੇ। ਉਹ ਬਾਬੇ ਕੋਲ ਗਏ ਤੇ ਬਾਬਾ ਜੀ ਅੱਗੋਂ ਕੀ ਕਹਿੰਦੇ ਨੇ, ਬੜਾ ਵੱਡਾ ਡੇਰਾ ਚਲਾਉਂਦੇ ਨੇ ਜੀ ਉਹ ਅੱਗੋਂ ਕਹਿੰਦੇ ਨੇ ਕਿ ਸੁਪਨੇ ਓਨੇ ਕੁ ਪਾਲਿਆ ਕਰੋ ਜਿੰਨੇ ਕੁ ਤੁਹਾਡੇ ਬੱਚਿਆਂ ਦੇ ਪੂਰੇ ਹੋ ਸਕਦੇ ਆ, ਐਡੇ ਵੱਡੇ ਸੁਪਨੇ ਕੋਈ ਪਾਲ ਲੈਂਦੇ ਹੋ ਵੀ ਦੱਸੋ।
ਜੀ ਜੀ ਜੀ।
ਇਹੋ ਜਿਹੇ ਬਾਬਿਆਂ ਨੇ ਤੇ ਆਸ਼ੀਰਵਾਦ ਦੇਣਾ ਹੁੰਦਾ ਵੀ ਬੱਚਾ ਤਰੱਕੀ ਕਰੇ ਯਾਰ, ਬੱਚਾ ਕੁਝ ਮਤਲਬ ਜ਼ਿੰਦਗੀ ਦੇ ਵਿੱਚ ਬਣੇ, ਕਿ ਅੱਗੋਂ ਮਿਹਣੇ ਮਾਰ ਕੇ ਤੋਰਨਾ ਹੁੰਦਾ। ਔਰ ਲੜਕੀ ਦਾ ਮੋਬਾਈਲ ਇਹਨਾਂ ਨੇ ਮੈਨੂੰ ਦਿਖਾਇਆ, ਟੁੱਟਾ ਪਿਆ ਸੀਗਾ, ਉਹਨੇ ਆਪਣੇ ਬਾਪ ਨੂੰ ਅੱਜ ਤੱਕ ਨਹੀਂ ਦੱਸਿਆ ਕਿ ਮੇਰਾ ਇਹ ਜਿਹੜਾ ਫੋਨ ਵੀ ਟੁੱਟਾ ਪਿਆ ਵਾ।
ਉਹਨਾਂ ਨੇ ਕਿਹਾ ਕਿ ਤੁਸੀਂ ਇਹਨੂੰ ਵਿਆਹ ਦਿਓ, ਪਰ ਗੁੱਡੀ 17 ਸਾਲ ਦੀ ਹੈ, ਪਰ ਮੈਂ ਵਿਆਹ ਕਿਵੇਂ ਸਕਦੀ?
ਵਿਆਹ ਕੇ ਨਿਬੇੜ ਦੇ ਤੂੰ ਵਿਆਹ ਕੇ।
ਅੱਛਾ, ਬਾਬਾ ਜੀ ਕਹਿੰਦੇ ਵੀ 17 ਸਾਲ ਦੀ ਕੁੜੀ ਆ, ਵੀ ਇੰਨੇ ਯੱਬ ਕਰਨਾ ਇਹਨੂੰ ਵਿਆਹ ਦੋ ਯਾਰ, ਲੱਖ ਲਾਹਨਤ ਹੈ ਤੁਹਾਡੇ ਉੱਤੇ, ਤੁਸੀਂ ਮਦਦ ਨਹੀਂ ਕਰ ਸਕਦੇ, ਤੁਸੀਂ ਹੌਸਲਾ ਹੀ ਦਿਓ ਉਹਨੂੰ।
ਤੁਸੀਂ ਲੋਕਾਂ ਨੂੰ ਅਪੀਲ ਕਰਦੇ ਹੋ ਵੀ ਯਾਰ ਇਹਦੀ ਬਾਂਹ ਫੜ ਲਓ। ਔਰ ਮੈਂ ਹਾਲਾਤ ਦੱਸਣ ਲੱਗਾ, ਮੈਂ ਬੜੇ ਦਿਨਾਂ ਤੋਂ ਪਾਠੀਆਂ ਤੇ ਬੋਲਣਾ ਚਾਹੁੰਦਾ ਸੀਗਾ। ਇੱਕ ਅਰਦਾਸੀਏ ਸਿੰਘ ਨੇ ਇੱਥੇ ਅੰਮ੍ਰਿਤਸਰ ਦੇ ਵਿੱਚ, ਇੱਥੇ ਵੀ ਇਹਨਾਂ ਨੌਕਰੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹ ਆਪ ਤੇ ਰਿਟਾਇਰ ਹੋਏ ਨੇ ਉੱਥੋਂ ਹਰਮੰਦਰ ਸਾਹਿਬ ਤੋਂ, 1.25 ਲੱਖ ਰੁਪਈਆ ਉਹਨਾਂ ਦੀ ਤਨਖਾਹ ਸੀਗੀ ਤੇ ਔਰ ਇਹਨਾਂ ਨੂੰ ਕਿੰਨੇ ਪੈਸਿਆਂ ਤੇ ਰੱਖਿਆ? 4000 ਰੁਪਈਏ ਦੇ ਉੱਤੇ। ਨਾ ਕੋਈ ਸਿਲੰਡਰ, ਨਾ ਕੋਈ ਭਾਂਡਾ, ਕੱਖ ਵੀ ਨਹੀਂ ਦਿੱਤਾ ਜੀ। ਮਤਲਬ ਕਿਸ ਤਰੀਕੇ ਗੁਜ਼ਾਰਾ ਜਿਹੜਾ ਹੋ ਸਕਦਾ? ਉਹ ਜਿਹੜੀ ਭੈਣ ਹੈ, ਅੱਜ ਅਸੀਂ ਰੱਖੜੀ ਬਣਾਈ ਤਿੰਨਾਂ ਨੇ ਇਹਦੇ ਕੋਲੋਂ ਕਿ ਉਹ ਡਿਪਰੈਸ਼ਨ ਵਾਲੀ ਗੋਲੀ ਖਾਂਦੀ ਹੈ, ਮਤਲਬ ਜੀਭ ਥੱਲੇ ਰੱਖ ਕੇ ਸੌਂਦੀ ਹੈ। ਆਹ ਹਾਲਾਤ ਨੇ ਯਾਰ। ਔਰ ਜੋ ਸਾਡੇ ਕੋਲੋਂ ਸਰਿਆ ਪੁੱਜਿਆ ਅੱਜ ਅਸੀਂ ਇਹਨਾਂ ਲਈ ਕੀਤਾ ਵਾ, ਅਸੀਂ 1.5 ਲੱਖ ਰੁਪਈਆ ਇਹਨਾਂ ਨੂੰ ਅੱਜ ਦਿੱਤਾ। ਜਿਹੜੀ ਬੇਟੀ ਦੀ ਇਹ ਇਸ ਆਸ ਨਾਲ ਆਏ ਸੀ ਕਿ 10-20 ਹਜ਼ਾਰ, 50,000 ਦੀ ਮਦਦ ਕਰਨਗੇ। ਔਰ ਮੈਂ ਲੋਕਾਂ ਨੂੰ ਵੀ ਅਪੀਲ ਕਰਨ ਲੱਗਾ ਕਿ ਯਾਰ ਜਿਹੜੇ ਲੋਕ ਸਾਨੂੰ ਗੁਰੂ ਨਾਲ ਜੋੜਦੇ ਨੇ, ਇਕੱਲੇ ਪਾਠੀ ਨਹੀਂ, ਮੈਂ ਹੁਣੇ ਸੁਭਾਸ਼ ਜੀ ਨਾਲ ਗੱਲ ਕਰਦਾ ਸੀ, ਪੰਡਤ ਵੀ, ਜਿਹੜੇ ਮਹੱਲਿਆਂ ਦੇ ਵਿੱਚ ਪੰਡਤ ਨੇ, ਤੁਸੀਂ ਇਹ ਸੋਚੋ ਉਹਨਾਂ ਦੇ ਹਾਲਾਤ ਕੀ ਨੇ, ਉਹਨਾਂ ਦੇ ਉੱਤੇ ਬਣਿਆ ਕੀ ਹੈ, ਉਹ ਕਿਸ ਤਰੀਕੇ ਆਪਣਾ ਗੁਜ਼ਾਰਾ ਕਰਦੇ ਨੇ ਯਾਰ। ਤੁਹਾਡੇ ਲਈ ਅਰਦਾਸਾਂ ਕਰਦੇ ਨੇ ਤੇ ਉਹਨਾਂ ਦੇ ਪੱਲੇ ਕੁਝ ਵੀ ਨਹੀਂ ਹੈਗਾ ਯਾਰ। ਹਰਮੰਦਰ ਸਾਹਿਬ ਦੇ ਵਿੱਚ ਵੀ ਮੇਰਾ ਕਿਸੇ ਨਾਲ ਗਿਲਾ ਨਹੀਂ, ਧਾਮੀ ਸਾਹਿਬ ਮੇਰੀਆਂ ਗੱਲਾਂ ਦਾ ਜਾਂ ਸੁਖਬੀਰ ਬਾਦਲ ਜੀ ਗੁੱਸਾ ਨਾ ਕਰਿਓ, ਪਰ ਆਪਾਂ ਹਾਲਾਤ ਸੁਧਾਰਨ ਵਾਲੇ ਪਾਸੇ ਤੇ ਤੁਰੀਏ। ਦਰਬਾਰ ਸਾਹਿਬ ਦੇ ਵਿੱਚ ਲਾਈਨਮੈਨ ਲੱਗਾ ਹੋਵੇ ਉਹਦੀ ਪੱਕੀ ਤਨਖਾਹ ਹੈ, ਸੁਪਰਵਾਈਜ਼ਰ ਲੱਗਾ ਹੋਵੇ ਉਹਦੀ ਪੱਕੀ ਤਨਖਾਹ ਹੈ, ਸੇਵਾਦਾਰ ਲੱਗਾ ਹੋਵੇ ਉਹਦੀ ਪੱਕੀ ਤਨਖਾਹ ਹੈ। ਪਰ ਜੇ ਕੋਈ ਪਾਠੀ ਨੇ ਨਾ ਤੇ ਉਹਨਾਂ ਨੂੰ 1100 ਕੇ ਕਿੰਨੇ ਪੈਸੇ, ਮੈਂ ਪੈਸੇ ਦੀ ਕੋਈ ਗਲਤਫਹਿਮੀ ਹੋ ਸਕਦੀ, ਪਰ ਹੈ ਇੰਨੇ ਕੀ ਨੇ, 1100 1200 ਰੁਪਈਆ ਇੱਕ ਪਾਠ ਦਾ ਮਿਲਦਾ, ਤੇ ਜੇ ਮਹੀਨੇ ਦੇ 10 ਕਰ ਲੈਂਦੇ ਨੇ ਤੇ 12-13 ਹਜ਼ਾਰ ਰੁਪਈਆ ਮਿਲਦਾ। ਇਹ ਉਹ ਲੋਕ ਨੇ। ਇੱਕ ਗ੍ਰੰਥੀ ਸਿੰਘ ਦੀ ਜਿਹੜੀ ਉਹ ਤਨਖਾਹ ਨਹੀਂ ਹੈਗੀ, ਇੱਕ ਸਫਾਈ ਸੇਵਕ ਦੀ ਵੀ ਤਨਖਾਹ ਹੁੰਦੀ ਹੈ। ਔਰ ਮਹੱਲਿਆਂ ਦੇ ਵਿੱਚ, ਹਰਮੰਦਰ ਸਾਹਿਬ ਨੂੰ ਛੱਡ ਦਿਓ, ਉੱਥੇ ਬਹੁਤ ਸ਼ਰਧਾ ਤੇ ਬਹੁਤ ਦੁਨੀਆ ਸੇਵਾ ਕਰਨ ਵਾਲੀ ਹੈ। ਜਿਹੜੇ ਮਹੱਲਿਆਂ 'ਚ ਗੁਰਦੁਆਰੇ ਨੇ, ਮਹੱਲਿਆਂ 'ਚ ਮੰਦਰ ਨੇ, ਕਦੀ ਉਹਨਾਂ ਦੇ ਹਾਲਾਤ ਸੋਚੇ ਨੇ ਤੁਸੀਂ? ਇੱਕੋ ਹੀ ਗ੍ਰੰਥੀ ਸਿੰਘ ਹੁੰਦਾ ਉੱਥੇ, ਉਹੀ ਸਫਾਈ ਕਰਦਾ ਜੀ, ਉਹੀ ਸੁੱਖ ਆਸਣ ਕਰਦਾ, ਉਹੀ ਜਿਹੜਾ ਪ੍ਰਕਾਸ਼ ਕਰਦਾ ਗੁਰੂ ਮਹਾਰਾਜ ਦਾ। ਮਤਲਬ ਚਾਰ ਬੰਦੇ ਜਿਹੜੇ ਕਮੇਟੀ ਦੇ ਪ੍ਰਧਾਨ ਹੁੰਦੇ, ਉਹ ਵੀ, ਮੈਂ ਇਕੱਲੇ ਇੱਕ ਨੂੰ ਨਹੀਂ ਕਹਿ ਰਿਹਾ, ਕਿਤੇ ਵੀ ਨਹੀਂ ਆਉਂਦੇ। ਇੱਕ ਗ੍ਰੰਥੀ ਸਿੰਘ ਦੀ ਡਿਊਟੀ ਲੱਗੀ ਹੈ, ਉਹੀ ਸਾਰਾ ਕੁਝ ਕਰੂਗਾ। ਇਹ ਸਾਡੀ ਸ਼ਰਧਾ ਹੈ ਯਾਰ ਸਾਡੇ ਗੁਰੂ ਦੇ ਪ੍ਰਤੀ। ਮੈਂ ਤੇ ਬੜਾ ਨਾਸਤਿਕ ਜਿਹਾ ਬੰਦਾ, ਮਤਲਬ ਮੇਰੇ ਤੇ ਤੁਸੀਂ 20 ਉਣਤਾਈਆਂ ਕਰ ਦੇਣੀਆਂ, ਪਰ ਸ਼ਰਧਾ ਮੇਰੇ ਮਨ 'ਚ ਵੀ ਗੁਰੂ ਦੇ ਪ੍ਰਤੀ ਓਨੀ ਹੈ। ਤੇ ਜੇ ਪਾਠੀ ਸਿੰਘ ਕਿਤੇ ਬਿਮਾਰ ਹੋ ਜਾਂਦਾ ਹੈ ਨਾ, ਤੇ ਪ੍ਰਬੰਧਕ ਉਹਨੂੰ ਕਹਿੰਦੇ ਵੀ ਆਪਣਾ ਕੰਮ ਚਲਾ ਲਓ, ਬੱਚਾ ਤੁਹਾਡਾ ਸੁੱਖ ਆਸਣ ਕਰ ਲਵੇ, ਬੱਚਾ ਤੁਹਾਡਾ ਪ੍ਰਕਾਸ਼ ਕਰ ਲਵੇ, ਬੱਚਿਆਂ ਦੀ ਡਿਊਟੀ ਜਿਹੜੀ ਲਾ ਦਿੱਤੀ ਜਾਂਦੀ ਹੈ। ਔਰ ਚਾਰ ਬੰਦੇ ਵੀ ਸੁੱਖ ਆਸਣ ਵੇਲੇ ਪਾਠੀ ਤੋਂ ਬਿਨਾਂ ਆ ਨਹੀਂ ਸਕਦੇ।
ਇਹਨਾਂ ਹਾਲਾਤਾਂ ਨੂੰ ਵੇਖ ਕੇ ਨਾ ਵੀਰ ਜੀ, ਮੇਰਾ ਬੇਟਾ ਆਪ ਗ੍ਰੰਥੀ ਨਹੀਂ ਬਣਿਆ।
ਮੈਂ ਦੱਸਣ ਲੱਗਾ ਜੀ, ਮੈਂ ਅੱਜ ਦੀ ਤਰੀਕ 'ਚ ਮੰਨ ਲਿਆ ਕਿ ਇਹ ਜਿਹੜਾ ਪਾਠੀ ਸਿੰਘ ਵਾਲਾ ਕੰਮ ਹੈ ਸਾਡੇ ਧਰਮ ਦੇ ਵਿੱਚ ਸਭ ਤੋਂ, ਤੇ ਪੰਡਤ ਬਣਨ ਵਾਲਾ ਸਭ ਤੋਂ ਅਖੀਰਲਾ ਕੰਮ ਰਹਿ ਗਿਆ, ਜਿਹਨੂੰ ਕੋਈ ਕੰਮ ਨਹੀਂ ਲੱਭਦਾ ਤੇ ਉਹ ਕਹਿੰਦਾ ਇਹਨੂੰ ਪਾਠੀ ਬਣਾ ਦਿਓ ਜਾਂ ਆਹ ਕਰ ਲਓ। ਕੋਈ ਬਣਨਾ ਹੀ ਨਹੀਂ ਚਾਹੁੰਦਾ, ਕੋਈ ਪ੍ਰਚਾਰ ਹੀ ਨਹੀਂ ਕਰਨਾ ਚਾਹੁੰਦਾ। ਇੱਕ ਚੀਜ਼ ਮੇਰਾ ਸਵਾਲ ਹੈ ਕਿ ਛੋਟੇ ਤੋਂ ਛੋਟਾ ਨੌਕਰੀ ਕਰਦਾ ਹੋਵੇ ਨਾ ਬੰਦਾ, ਚਾਹੇ ਉਹ ਪੀਅਨ ਹੈ ਤੇ ਚਾਹੇ ਉਹ ਐਸਸੀ ਹੈ ਤੇ ਚਾਹੇ ਕੋਈ ਕਮਿਸ਼ਨਰ ਲੱਗਾ, ਉਹ ਕਦੀ ਇਸ ਤਰ੍ਹਾਂ ਕਰ ਸਕਦਾ ਕਿ ਆਪਣੇ ਬੱਚੇ ਨੂੰ ਡਿਊਟੀ ਦੇ ਜਾਵੇ?
ਆਪਣੇ ਰਿਸ਼ਤੇਦਾਰ ਨੂੰ ਡਿਊਟੀ ਦੇ ਜਾਵੇ। ਸਭ ਤੋਂ ਵਾਧੂ ਘਾਟੂ ਚੀਜ਼ ਅਸੀਂ ਸਮਝ ਲਿਆ ਗੁਰਦੁਆਰਿਆਂ ਨੂੰ ਤੇ ਪਾਠੀਆਂ ਨੂੰ ਵੀ ਇੱਥੇ ਟਾਈਮ ਸਾਰ ਲਓ, ਆਪਣਾ ਜੋ ਬਣਦਾ ਵਾ ਉਹ ਕਰ ਲਓ, ਸਭ ਤੋਂ ਵਾਧੂ ਚੀਜ਼ ਸਮਝਦੇ ਆ। ਔਰ ਜਦੋਂ ਅਸੀਂ ਮੱਥਾ ਟੇਕਣ ਜਾਂਦੇ ਆ ਨਾ, ਸਾਰਿਆਂ ਦੀ ਆਦਤ ਇਹੋ ਜਿਹੀ ਬਣ ਚੁੱਕੀ ਹੈ, ਬਲਕ 'ਚ ਲੋਕਾਂ ਦੀ ਆਦਤ ਇਹ ਬਣ ਗਈ ਹੈ ਕਿ ਜੇਬ ਦੇ ਵਿੱਚੋਂ ਟੁੱਟੇ ਪੈਸੇ ਲੱਭੀ ਦੇ ਵੀ ਪਾਠੀ ਨੂੰ ਕਿੰਨੇ ਦੇਣੇ ਨੇ। ਸਭ ਤੋਂ ਛੋਟਾ ਨੋਟ ਲੱਭੀਦਾ, ਸਭ ਤੋਂ ਛੋਟਾ ਜਿਹੜਾ ਪੈਸਾ ਹੁੰਦਾ ਉਹ ਲੱਭੀਦਾ ਵੀ ਉਹ ਗੁਰਦੁਆਰੇ ਜਾਂ ਉੱਥੇ ਚੜਾ ਦਿੰਦੇ ਆ। ਅਰਦਾਸ ਇਹਨਾਂ ਲੋਕਾਂ ਕੋਲੋਂ ਅਸੀਂ ਕਰਾਉਂਦੇ ਆ ਕਿ ਬਾਬਾ ਸਾਡੇ ਘਰ ਲੱਖਾਂ ਰੁਪਈਏ ਦਵੀਂ, ਸਾਨੂੰ ਕਰੋੜਾਂ ਰੁਪਈਏ ਦਵੀਂ, ਸਾਡਾ ਆਹ ਕੰਮ ਖੜਾ ਹੋ ਜਾਵੇ, ਸਾਡੇ ਕੋਲ ਆਹ ਹੋ ਜਾਵੇ। ਤੇ ਜਦੋਂ ਇਹਨਾਂ ਨੂੰ ਕੁਝ ਦੇਣਾ ਤੇ ਸਭ ਤੋਂ ਛੋਟਾ ਨੋਟ, ਜਿਹੜੇ ਜਿਨ੍ਹਾਂ ਦੀਆਂ ਅਰਦਾਸਾਂ ਪੂਰੀਆਂ ਹੁੰਦੀਆਂ ਤੇ ਜਿਨ੍ਹਾਂ ਕਰਕੇ ਸਾਨੂੰ ਸਾਰਾ ਕੁਝ ਮਿਲਦਾ ਔਰ ਸਾਰੀਆਂ ਅਰਦਾਸਾਂ ਪੂਰੀਆਂ ਹੁੰਦੀਆਂ। ਮੈਂ ਗੁਰੂ ਘਰ 'ਚ ਇੰਨਾ ਵਿਸ਼ਵਾਸ ਕਰਦਾ ਕਿ ਸੱਚੇ ਮਨ ਨਾਲ ਕੋਈ ਅਰਦਾਸ ਕਰ ਲਓ ਤੇ ਤੁਹਾਡਾ ਕੰਮ ਜਿਹੜਾ ਉਹ ਜ਼ਰੂਰ ਪੂਰਾ ਹੁੰਦਾ ਵਾ। ਅਰਦਾਸ ਕਰਨ ਵਾਲੇ ਭੁੱਖੇ ਮਰਦੇ ਆ ਔਰ ਬੱਚਿਆਂ ਦੀ ਹਾਲਤ ਇਹ ਆ ਵੀ ਪੜ੍ਹਾਈ ਵੀ ਨਹੀਂ ਹੈਗੀ, ਘਰ ਵੀ ਨਹੀਂ ਜੁੜਦਾ ਸਾਰੀ ਉਮਰ। ਆਹ ਪਾਠੀ ਸਿੰਘਾਂ ਦੀ ਹਾਲਤ ਹੈ ਔਰ ਲੋਕਾਂ ਦੇ ਘਰਾਂ 'ਚ ਖੁਸ਼ਹਾਲੀ ਦੀਆਂ ਅਰਦਾਸਾਂ ਕਰਨ ਵਾਲੇ ਜਾ ਜਾ ਕੇ, ਆਪਣੀ ਹਾਲਤ ਬਦਤਰ ਹੋਈ ਪਈ ਹੈ। ਉਹ ਭੈਣ ਬਿਮਾਰ ਹੈ, ਉਹਦਾ ਇਲਾਜ ਤੱਕ ਨਹੀਂ ਹੁੰਦਾ ਪਿਆ। ਮਤਲਬ ਆਹ ਹਾਲਾਤ ਨੇ ਗੁਰੂ ਘਰ ਦੇ, ਮਤਲਬ ਜਿਹੜੇ ਅਰਦਾਸੀ ਹੈ ਜਿਨ੍ਹਾਂ ਦੇ ਕੋਲ ਜਾ ਕੇ ਅਸੀਂ ਆਪਣੀਆਂ ਅਰਦਾਸਾਂ ਕਰਾਉਂਦੇ ਆ।